ਤਾਰਾ ਫੀਡ ਕੰਪਨੀ ਨੇ ਦਿੱਤੇ ਕਿਸਾਨਾਂ ਨੂੰ ਵੱਡੇ ਤੋਹਫੇ। ਤੋਹਫਿਆਂ ਦੇ ਵਿੱਚ 21 ਕਿਸਾਨਾਂ ਨੂੰ 21 ਸ਼ਾਨਦਾਰ ਟਰੈਕਟਰ।
ਆਪਾਂ ਖੜੇ ਹਾਂ ਜੀ ਅੱਜ ਤਾਰਾ ਹਵੇਲੀ ਦੇ ਵਿੱਚ, ਜੋ ਕਿ ਧੂਰੀ ਸ਼ਹਿਰ ਦੇ ਵਿੱਚ ਹੈ। ਤਾਰਾ ਫੀਡ ਕੰਪਨੀ ਵੱਲੋਂ 21 ਟਰੈਕਟਰ ਕੱਢੇ ਗਏ ਨੇ ਜੀ, ਜੋ ਕਿ ਜ਼ਿਲ੍ਹਾ ਮਾਨਸਾ ਦੇ ਵਿੱਚ 2 ਟਰੈਕਟਰ ਕੱਢੇ ਗਏ ਨੇ। ਅੱਜ ਜਿਹੜਾ ਦੂਜਾ ਟਰੈਕਟਰ ਹੈ ਮਾਨਸਾ ਜ਼ਿਲ੍ਹੇ ਦੇ ਫਾਰਮਰ ਨੂੰ ਦੇਣਾ ਹੈ। ਤੇ ਆਜੋ ਆਪਾਂ ਤਾਰਾ ਫੀਡ ਕੰਪਨੀ ਨਾਲ ਗੱਲਬਾਤ ਕਰਦੇ ਨੇ। ਤਾਰਾ ਫੀਡ ਦੇ GM, MD, distributor ਨੇ ਜਿਹੜੇ ਅਲੱਗ-ਅਲੱਗ ਡਿਸਟ੍ਰਿਕਟ ਤੋਂ, ਅਲੱਗ-ਅਲੱਗ ਸ਼ਹਿਰਾਂ ਤੋਂ, ਅਲੱਗ-ਅਲੱਗ ਸਟੇਟਾਂ ਤੋਂ ਪਹੁੰਚੇ ਹੋਏ ਨੇ ਜੀ। ਆਜੋ ਦੋਸਤੋ ਗੱਲ ਕਰਦੇ ਹਾਂ। ਪਹਿਲਾਂ ਇੱਧਰ ਦਿਖਾ ਦਿੰਦੇ ਹਾਂ ਤੁਹਾਨੂੰ, ਆਹ ਹਵੇਲੀ ਹੈ ਜੀ। ਕੈਮਰਾਮੈਨ ਨੂੰ ਕਹੂੰਗਾ ਵੀ ਤੁਸੀਂ ਕੈਮਰਾ ਮਾਰ ਕੇ ਦਿਖਾ ਦਿਓ। ਇਹ ਹੈ ਜੀ ਤਾਰਾ ਹਵੇਲੀ। ਸਰ, ਤੁਸੀਂ 2 ਟਰੈਕਟਰ ਮਾਨਸਾ ਦੇ ਵਿੱਚ ਕੱਢੇ ਨੇ, ਕੁੱਲ ਟਰੈਕਟਰ 21 ਕੱਢੇ ਨੇ।
ਹਾਂਜੀ ਹਾਂਜੀ।
ਤੇ ਅੱਜ ਤੁਸੀਂ ਜਿਹੜਾ ਮਾਨਸਾ ਜ਼ਿਲ੍ਹੇ ਦਾ ਦੂਜਾ ਟਰੈਕਟਰ ਹੈ ਫਾਰਮਰ ਨੂੰ ਸਮਾ ਰਹੇ ਹੋ।
ਹਾਂਜੀ ਹਾਂਜੀ।
ਕਿੰਨੀ ਖੁਸ਼ੀ ਜ਼ਾਹਿਰ ਕਰ ਰਹੇ ਹੋ?
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਜੀ ਕਿ ਸਾਡੇ ਗੁਰਸੇਵਕ ਸਿੰਘ ਜੀ ਨੂੰ, ਜੋ ਕਿ ਸਾਡੇ ਬਹੁਤ ਹੀ ਸਾਡੇ ਨਾਲ ਪੁਰਾਣੇ ਸਮੇਂ ਤੋਂ ਜੁੜੇ ਹੋਏ ਕਿਸਾਨ ਨੇ।
ਗੁਰਸੇਵਕ ਸਿੰਘ ਜੀ ਆਜੋ ਮੂਹਰੇ ਆਜੋ। ਹਾਂਜੀ।
ਤੇ ਅੱਜ ਸਾਨੂੰ ਬਹੁਤ ਖੁਸ਼ੀ ਹੋ ਰਹੀ ਆ ਕਿ ਅਸੀਂ ਅੱਜ ਉਹਨਾਂ ਨੂੰ ਮਤਲਬ ਟਰੈਕਟਰ ਦੇ ਰਹੇ ਹਾਂ, ਜੋ ਕਿ ਇਹਨਾਂ ਦੇ ਪੁੱਤ ਦੇ ਰੂਪ ਦੇ ਵਿੱਚ ਨਾਲ ਇਹਨਾਂ ਨੂੰ ਕਮਾਈ ਕਰਕੇ ਦੇਊਗਾ।
ਜੀ। ਜੀ।
ਕਿਸਾਨ ਆਪਣੇ ਟਰੈਕਟਰ ਨੂੰ ਆਪਣਾ ਪੁੱਤ ਹੀ ਮੰਨਦਾ ਤੇ ਸਾਨੂੰ ਅੱਜ ਬਹੁਤ ਖੁਸ਼ੀ ਹੋ ਰਹੀ ਆ, ਜੋ ਕਿ ਸਾਡੇ MD ਸਰਦਾਰ ਬਲਵੰਤ ਸਿੰਘ ਜੀ ਦੀ ਸੋਚ ਸੀ ਕਿ ਅਸੀਂ ਕਿਸਾਨਾਂ ਨੂੰ ਜੋ ਕਿਸਾਨ ਦੇ ਲਈ ਕਮਾਊ ਪੁੱਤ ਹੈ ਟਰੈਕਟਰ, ਅਸੀਂ ਉਹ ਦਈਏ, ਕਿਸੇ ਰੂਪ ਵਿੱਚ ਦਈਏ। ਫਿਰ ਉਹਨਾਂ ਨੇ ਇੱਕ ਬਹੁਤ ਹੀ ਵਧੀਆ ਸਕੀਮ ਤਿਆਰ ਕੀਤੀ ਕਿ ਹਰ ਬੋਰੀ ਦੇ ਵਿੱਚ ਇੱਕ ਕੂਪਨ ਪਾਇਆ ਗਿਆ ਤੇ ਉਹਦਾ ਡਰਾਅ ਦੇ ਰੂਪ ਵਿੱਚ ਅਸੀਂ ਕੱਢਿਆ ਗਿਆ, ਜੋ ਕਿ ਸਰਦਾਰ ਗੁਰਸੇਵਕ ਸਿੰਘ ਜੀ ਨੂੰ ਇਹ ਟਰੈਕਟਰ ਨਿਕਲਿਆ। ਅਸੀਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਸਾਰੀ ਕੰਪਨੀ ਵੱਲੋਂ ਕਿ ਇਹ ਬਹੁਤ ਹੀ ਵਧਾਈ ਦੇ ਪਾਤਰ ਹਨ।
ਤਾਂ ਦੋਸਤੋ ਸਾਡੇ ਕੋਲੇ ਖੜੇ ਨੇ ਜੀ ਭੋਲਾ ਨੰਗਲ ਵਾਲੇ, ਜਿਨ੍ਹਾਂ ਕੋਲੋਂ ਟਰੈਕਟਰ ਨਿਕਲਿਆ ਗੁਰਸੇਵਕ ਸਿੰਘ ਜੀ ਨੂੰ। ਭੋਲਾ ਨੰਗਲ ਵਾਲੇ ਵੀ ਜੋ ਵਿਚਾਰ ਸਾਂਝੇ ਕਰਨਾ ਚਾਹੁੰਦੇ ਨੇ ਕਰਨਗੇ। ਹਾਂਜੀ, ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ ਜੀ ਗੁਰਸੇਵਕ ਸਿੰਘ ਨੂੰ, ਜਿਹਨਾਂ ਨੂੰ ਟਰੈਕਟਰ ਨਿਕਲਿਆ ਜੀ। ਸਾਰੇ ਕਿਸਾਨ ਵੀਰਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਜੀ।
ਹਾਂਜੀ MD ਸਾਹਿਬ, ਤੁਸੀਂ ਵੀ ਕੁਝ ਵਿਚਾਰ ਸਾਂਝੇ ਕਰੋ।
ਤਾਰਾ ਗਰੁੱਪ ਨੇ ਟਰੈਕਟਰਾਂ ਦਾ ਐਲਾਨ ਕਰਿਆ ਸੀ, 21 ਟਰੈਕਟਰ ਦਾ ਪਿਛਲੇ ਸਾਲ ਕਰਿਆ ਸੀ। ਵੱਖ-ਵੱਖ ਖੇਤਰਾਂ 'ਚ, ਕੋਈ ਅੰਮ੍ਰਿਤਸਰ ਸਾਹਿਬ ਗਿਆ, ਕੋਈ ਗੁਰਦਾਸਪੁਰ ਟਰੈਕਟਰ ਗਿਆ, ਕੋਈ ਕਰਨਾਲ ਗਿਆ, ਕੋਈ ਯੂਪੀ 'ਚ ਗਿਆ। ਮਾਨਸਾ ਦੇ ਹਿੱਸੇ 2 ਟਰੈਕਟਰ ਆਏ ਸੀ, ਇੱਕ ਪਹਿਲਾਂ ਲੈ ਗਏ। ਤੇ ਸਾਨੂੰ ਖੁਸ਼ੀ ਆ ਵੀ ਇਹ ਸਕੀਮ ਸਾਡੀ ਕੰਪਲੀਟ ਹੋ ਗਈ ਅੱਜ। ਅਸੀਂ ਜਿਨ੍ਹਾਂ ਲੋਕਾਂ ਨੇ ਵੀ ਸਾਨੂੰ ਅਪਰੋਚ ਕਰਿਆ, ਜਿਨ੍ਹਾਂ ਦੇ ਟਰੈਕਟਰ ਨਿਕਲੇ ਸੀ, ਉਹ ਅਸੀਂ ਦੇ ਚੁੱਕੇ ਹਾਂ। ਮਹਾਰਾਜ ਨੂੰ ਅਰਦਾਸ ਕਰਦੇ ਹਾਂ ਵੀ ਜਿਹੜਾ ਅਸੀਂ ਇਨਾਮ ਇਹਨਾਂ ਦਾ ਨਿਕਲਿਆ ਇਹਨਾਂ ਨੂੰ ਦੇ ਰਹੇ ਹਾਂ, ਇਹਨਾਂ ਨੂੰ ਵਧੇ ਫੁੱਲੇ, ਇਹਨਾਂ ਵਾਸਤੇ ਚੰਗਾ ਸੁਨੇਹਾ ਲੈ ਕੇ ਆਵੇ। ਅਸੀਂ ਖੁਸ਼ੀ ਮਨ ਨਾਲ, ਖੁਸ਼ੀ ਦਿਲ ਨਾਲ ਇਹਨਾਂ ਨੂੰ ਇਹ ਇਨਾਮ ਦੇ ਰਹੇ ਹਾਂ। Thank you very much.
ਤਾਂ ਜੀ ਸਾਡੇ ਵਿੱਚ ਹਾਜ਼ਰ ਨੇ ਸਰਦਾਰ ਨਿਰਮਲ ਸਿੰਘ ਜੀ। ਲਓ ਜੀ, ਇਹ ਜਿਹੜੇ ਮਾਨਸਾ ਦੇ ਡਿਸਟ੍ਰੀਬਿਊਟਰ ਨੇ, ਉਹਨਾਂ ਨੂੰ ਗਾਈਡ ਕਰਦੇ ਨੇ। ਤਾਂ ਸਰ, ਤੁਸੀਂ ਕੀ ਕਹਿਣਾ ਚਾਹੋਗੇ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀ ਜੋ ਸੋਚ ਸੀ ਕੰਪਨੀ ਦੀ, ਅਸੀਂ 21 ਟਰੈਕਟਰ ਦੇਣੇ ਸੀ, ਜਿਹੜੇ ਅਸੀਂ ਦੇ ਚੁੱਕੇ ਹਾਂ, ਜਿਹਦੇ ਵਿੱਚੋਂ ਦੋ ਟਰੈਕਟਰ ਮਾਨਸਾ ਡਿਸਟ੍ਰਿਕਟ ਦੇ ਵਿੱਚ ਆਏ ਨੇ। ਨਰੋਲ, ਮਤਲਬ ਜਿਹੜੇ ਟਰੈਕਟਰ ਨੇ ਨਰੋਲ ਰਿਜ਼ਲਟ ਨਿਕਲੇ ਨੇ ਸਾਰੇ। ਅਸੀਂ ਸਾਰਿਆਂ ਨੂੰ ਅੱਗੇ ਅਪੀਲ ਕਰਦੇ ਹਾਂ ਕਿ ਜੋ ਸਾਡੇ ਬ੍ਰਾਂਡ ਆ ਰਹੇ ਨੇ ਤਾਰਾ ਦੇ, ਵੱਧ ਤੋਂ ਵੱਧ ਵਰਤੋ ਤੇ ਵੱਧ ਤੋਂ ਵੱਧ ਲਾਹਾ ਲਓ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹਾਂਜੀ, ਉਸ ਤੋਂ ਬਾਅਦ ਸਾਡੇ ਵਿਚਕਾਰ ਨੇ ਜੀ ਗੁਰਸੇਵਕ ਸਿੰਘ, ਜਿਨ੍ਹਾਂ ਨੂੰ ਟਰੈਕਟਰ ਨਿਕਲਿਆ ਹੈਗਾ। ਹਾਂਜੀ, ਕੀ ਹਾਲ ਹੈ ਗੁਰਸੇਵਕ ਸਿੰਘ ਜੀ?
ਬਹੁਤ ਵਧੀਆ ਜੀ।
ਕੀ ਕਹਿਣਾ ਚਾਹੋਗੇ ਕਿਸਾਨ ਵੀਰਾਂ ਨੂੰ?
ਖੁਸ਼ ਹਾਂ। ਤਾਰਾ ਫੀਡ ਕਹਿੰਦੇ ਵੀ ਵਰਤੋ ਜੀ, ਵਧੀਆ ਲਾਭ ਲਓ।
ਹਾਂਜੀ ਦੋਸਤੋ, ਤਾਰਾ ਫੀਡ ਨੇ ਜੋ ਵਾਅਦਾ ਕੀਤਾ ਸੀ 21 ਟਰੈਕਟਰ ਕੱਢਣ ਦਾ, ਤਾਂ ਉਹਦੇ ਵਿੱਚੋਂ ਦੋ ਟਰੈਕਟਰ ਮਾਨਸਾ ਜ਼ਿਲ੍ਹੇ ਦੇ ਵਿੱਚ ਨਿਕਲ ਚੁੱਕੇ ਨੇ, ਜਿਹਦੇ ਵਿੱਚੋਂ ਇੱਕ ਟਰੈਕਟਰ ਤਲਵੰਡੀ ਅਕਲੀਆ ਪਿੰਡ ਵਿਖੇ ਨਿਕਲਿਆ ਗੁਰਸੇਵਕ ਸਿੰਘ ਜੀਆਂ ਨੂੰ। ਅੱਜ ਤਾਰਾ ਫੀਡ ਕੰਪਨੀ ਨੇ ਜੋ ਵਾਅਦਾ ਕੀਤਾ ਸੀ ਉਹ ਪੂਰਾ ਕੀਤਾ। ਆਹ ਨਵਾਂ ਟਰੈਕਟਰ ਗੁਰਸੇਵਕ ਸਿੰਘ ਨੂੰ ਦੇ ਦਿੱਤਾ ਹੈ ਤੇ ਇਹ ਟਰੈਕਟਰ ਨਿਕਲਿਆ ਜੀ ਭੋਲਾ ਨੰਗਲ ਵਾਲੇ ਵੱਲੋਂ। ਹੁਣ ਤੁਹਾਡੀ ਮੁਲਾਕਾਤ ਕਰਾਵਾਂਗੇ ਜਿਹੜੀ ਪਰਚੂਨ ਦੀ ਦੁਕਾਨ ਹੈ, ਕਰਿਆਨੇ ਦੀ, ਡਿਸਟ੍ਰੀਬਿਊਟਰ ਨੇ ਤਾਰਾ ਫੀਡ ਦੇ, ਜਵਾਹਰਕੇ ਰੋਡ ਤੇ ਉਹਨਾਂ ਦੀ ਦੁਕਾਨ ਹੈ। ਉਹਨਾਂ ਕੋਲੇ ਚੱਲਦੇ ਆ ਤੇ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਉਣੇ ਆ। ਆਓ ਚੱਲੀਏ। ਤਾਂ ਫਿਰ ਦੋਸਤੋ, ਆਪਾਂ ਪਹੁੰਚ ਚੁੱਕੇ ਆਂ ਭੋਲਾ ਨੰਗਲ ਵਾਲੇ ਦੀ ਦੁਕਾਨ ਤੇ। ਇਹ ਹੈ ਜੀ ਡਿਸਟ੍ਰੀਬਿਊਟਰ ਤਾਰਾ ਫੀਡ ਦੇ, ਜੋ ਟਰੈਕਟਰ ਦਿੱਤਾ ਹੈ ਭੋਲਾ ਨੰਗਲ ਵਾਲੇ ਵੱਲੋਂ ਨਿਕਲਿਆ ਹੈ। ਇਹ ਨੇ ਜੀ ਤਾਰਾ ਫੀਡ ਦੇ ASM ਤੇ ਇਹਨਾਂ ਨਾਲ ਗੱਲਬਾਤ ਕਰਾਂਗੇ। ਜੋ ਕੰਪਨੀ ਨੇ ਵਾਅਦਾ ਕੀਤਾ ਸੀ ਉਹ ਅੱਜ ਪੂਰਾ ਕਰ ਦਿੱਤਾ ਹੈ ਤੇ ਕਿੰਨੀ ਖੁਸ਼ੀ ਇਹ ਜ਼ਾਹਿਰ ਕਰ ਰਹੇ ਨੇ। ਹਾਂਜੀ ਨਿਰਮਲ ਸਿੰਘ ਜੀ।
ਕੰਪਨੀ ਵੱਲੋਂ 21 ਟਰੈਕਟਰ ਕੱਢਣ ਦਾ ਵਾਅਦਾ ਕਰਿਆ ਗਿਆ ਸੀ, ਜਿਹੜਾ ਕੰਪਨੀ 20 ਜੂਨ ਨੂੰ ਪੂਰਾ ਕਰ ਚੁੱਕੀ ਹੈ। ਪਹਿਲਾ ਟਰੈਕਟਰ ਆਪਣਾ ਮਾਨਸਾ ਡਿਸਟ੍ਰਿਕਟ ਦੇ ਵਿੱਚ ਭੰਮੇ ਕਲਾਂ ਦੇ ਵਿੱਚ ਨਿਕਲਿਆ ਸੀ। ਅੱਜ ਦੂਜਾ ਟਰੈਕਟਰ ਜੋ ਅਸੀਂ ਤਲਵੰਡੀ ਅਕਲੀਆ ਦੇ ਵਿੱਚ ਗੁਰਸੇਵਕ ਸਿੰਘ ਜੀ ਨੂੰ ਨਿਕਲਿਆ ਸੀ, ਉਹ ਟਰੈਕਟਰ ਅਸੀਂ ਉਹਨਾਂ ਨੂੰ ਸੌਂਪ ਦਿੱਤਾ ਤੇ ਇਸ ਕਰਕੇ ਅਸੀਂ ਵਾਅਦੇ ਤੇ ਕੰਪਨੀ ਖੜ੍ਹੀ, ਅਸੀਂ ਕੰਪਨੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤਾਂ ਦੋਸਤੋ, ਹੁਣ ਆਪਾਂ ਗੱਲ ਕਰਾਂਗੇ ਭੋਲਾ ਨੰਗਲ ਵਾਲੇ ਜੀ ਨਾਲ, ਜਿਹੜੇ ਕਿ ਤਾਰਾ ਫੀਡ ਦੇ ਡਿਸਟ੍ਰੀਬਿਊਟਰ ਨੇ ਮਾਨਸਾ ਦੇ। ਤਾਂ ਇਹਨਾਂ ਨੂੰ ਕਿੰਨੀ ਖੁਸ਼ੀ ਜ਼ਾਹਿਰ ਹੈ, ਕਿੰਨੀ ਖੁਸ਼ੀ ਹੋ ਰਹੀ ਹੈ ਜੋ ਕਿ ਗੁਰਸੇਵਕ ਸਿੰਘ ਨੂੰ ਇਹਨਾਂ ਨੇ ਅੱਜ ਟਰੈਕਟਰ ਥਮਾ ਦਿੱਤਾ ਹੈ। ਹਾਂਜੀ ਭੋਲਾ ਸਿੰਘ ਜੀ।
ਹਾਂਜੀ, ਨਮਸਕਾਰ ਜੀ। ਅੱਜ ਸਾਡੀ ਤਾਰਾ ਫੀਡ ਦੇ MD ਸਾਹਿਬ ਬਲਵੰਤ ਸਿੰਘ ਰਾਠ, ਸਾਡੀ ਸਾਰਾ ਤਾਰਾ ਪਰਿਵਾਰ ਉਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ 21 ਟਰੈਕਟਰਾਂ ਦਾ ਦੇਣ ਦਾ ਵਾਅਦਾ ਕੀਤਾ ਸੀ, ਉਹ ਪੂਰਾ ਕੀਤਾ ਹੈ। ਜਿਹੜਾ ਅੱਜ ਟਰੈਕਟਰ ਗੁਰਸੇਵਕ ਸਿੰਘ ਤਲਵੰਡੀ ਅਕਲੀਆ ਨੂੰ ਦੇ ਦਿੱਤਾ ਸੀ, ਉਹਨਾਂ ਨੂੰ ਅਸੀਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ।
ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਇੱਕ ਵਿਆਹ ਵਰਗਾ ਇੱਥੇ ਮਾਹੌਲ ਬਣਿਆ ਹੋਇਆ ਹੈ।
ਇਹ ਨੇ ਜੀ ਡਿਸਟ੍ਰੀਬਿਊਟਰ, ਵਧਾਈ ਦਿੱਤੀ ਹੈ ਕੰਪਨੀ ਨੂੰ ਗੁਰਸੇਵਕ ਸਿੰਘ ਨੂੰ। ਤਾਂ ਆਪਾਂ ਗੁਰਸੇਵਕ ਸਿੰਘ ਨੂੰ ਪੁੱਛਾਂਗੇ ਵੀ ਤੁਸੀਂ ਕਿੰਨੀ ਖੁਸ਼ੀ ਜ਼ਾਹਿਰ ਕਰ ਰਹੇ ਹੋ। ਲਓ ਜੀ ਗੁਰਸੇਵਕ ਸਿੰਘ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ। ਅਸੀਂ ਕੰਪਨੀ ਨਾਲ ਬੜੇ ਸਹਿਯੋਗ ਕਰਦੇ ਹਾਂ, ਪੂਰੀ ਨਿਭਾਈ ਇਹ ਗੱਲ। ਅਸੀਂ ਵੀ ਇਹਨਾਂ ਤੋਂ ਫੀਡ ਲੈਂਦੇ ਰਹੇ ਹਾਂ, ਬਹੁਤ ਚਿਰ ਹੋ ਗਿਆ ਤੇ ਪੂਰਾ ਇਹਨਾਂ ਨੇ ਆਪਦਾ ਪੂਰਾ ਕਰਤਾ।
ਲਓ ਜੀ ਦੋਸਤੋ, ਸਾਰਿਆਂ ਨੇ ਧੰਨਵਾਦ ਕੀਤਾ ਕੰਪਨੀ ਦਾ। ਅਸੀਂ ਵੀ ਤਾਰਾ ਫੀਡ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜੋ ਕੰਪਨੀ ਨੇ 21 ਟਰੈਕਟਰ ਕੱਢਣ ਦਾ ਵਾਅਦਾ ਕੀਤਾ ਸੀ, ਉਹ ਪੂਰਾ ਕਰ ਦਿੱਤਾ ਹੈ, ਜਿਹਦੇ ਵਿੱਚੋਂ ਦੋ ਟਰੈਕਟਰ ਮਾਨਸਾ ਦੇ ਵਿੱਚ ਨਿਕਲੇ ਹੈ ਤੇ ਅੱਜ ਦੂਜਾ ਟਰੈਕਟਰ ਜਿਹਨੂੰ ਇਨਾਮ ਨਿਕਲਿਆ ਗੁਰਸੇਵਕ ਸਿੰਘ ਨੂੰ, ਉਹਨਾਂ ਨੂੰ ਅੱਜ ਕੰਪਨੀ ਨੇ ਟਰੈਕਟਰ ਥਮਾ ਦਿੱਤਾ ਜੀ। ਅਸੀਂ ਤਾਰਾ ਫੀਡ ਕੰਪਨੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ।